ਕਣੀ ਮਸਾ ਸਿੰਘ ਜਿਹੜਾ ਥਾਣਾ ਖਾਲੜਾ ਦੇ ਵਿੱਚ ਪਿੰਡ ਪੈਂਦਾ ਹੈ ਉੱਥੋਂ ਦੀਆਂ ਤਿੰਨ ਜਿਹੜੀਆਂ ਇਹ ਛੋਟੇ-ਛੋਟੀਆਂ ਬੱਚੀਆਂ ਨੇ ਸਕੂਲ ਦੇ ਵਿੱਚ ਐਪਲੀਕੇਸ਼ਨ ਦੇ ਕੇ ਜਿਹੜੀਆਂ ਨੇ ਅੱਧੀ ਛੁੱਟੀ ਤੋਂ ਆਪਣੇ ਸਕੂਲ ਤੋਂ ਜਾਜਤ ਲਾ ਕੇ ਚਲਾ ਗਈਆਂ ਸੀ ਪਰ ਤੋ ਘਰ ਨਹੀਂ ਸੀ ਵਾਪਸ ਆਈਆਂ ਇਹਨਾਂ ਦੇ ਵਿੱਚ ਜਿਹੜੀ ਗੀਤਾ ਆ ਇੱਕ ਜੈਸਮੀਨ ਐ ਇੱਕ ਬੀਵੀ ਐ ਜਿਹੜਾ ਦੀ ਉਮਰ ਦੀ ਗੱਲ ਕਰੀਏ ਤੇ 11 ਤੋਂ 12 ਸਾਲ ਦੇ ਵਿੱਚ ਇਹਨਾਂ ਦੀ ਏਜ ਹੈਗੀ ਆ ਇਹ ਜਦੋਂ ਵਾਪਸ ਨਹੀਂ ਆਈਆਂ ਤਾਂ ਇਹਨਾਂ ਨੇ ਪਹਿਲਾਂ ਪਰਿਵਾਰ ਨੇ ਆਪਣੇ ਤੌਰ ਤੇ ਭਾਲ ਕੀਤੀ ਤੇ ਅਗਲੇ ਦਿਨ ਜਿਹੜੀ ਪੁਲਿਸ ਸਟੇਸ਼ਨ ਖਾਲੜਾ ਵਿਖੇ ਜਿਹੜੀ ਹੈ ਦੀ ਐਫ ਆਈ ਆਰ ਦਰਜ ਕਰਾਇਆ। ਜਿਸ ਵੰਦੀ ਤੁਰੰਤ ਜਿਹੜੀ ਐਫ ਆਈ ਆਰ ਦਰਜ ਕਰਕੇ ਬੱਚਿਆਂ ਦੀ ਅਸੀਂ ਜਿਹੜੀ ਭਾਲ ਸ਼ੁਰੂ ਕਰ ਦਿੱਤੀ। ਪਹਿਲਾਂ ਜਿਹੜੀ ਕਾਲ ਡਿਟੇਲ ਟਾਵਰ ਲੋਕੇਸ਼ਨ ਤੇ ਜਿਹੜੀ ਟੈਕਟੀਕਲ ਤਰੀਕਿਆਂ ਨਾਲ ਤਕੀਸ਼ ਕੀਤੀ। ਉਸ ਤੋਂ ਬਾਅਦ ਸੀਸੀਟੀਵੀ ਕੈਮਰਾ ਨਾਲ ਚੈਕਿੰਗ ਕੀਤੀ। ਸੋ ਜਿਹੜੀਆਂ ਇਹ ਕੱਲ ਜਿਹੜੀਆਂ ਬੱਚੀਆਂ ਨੇ ਉਹ ਇਥੋਂ ਪਿੱਖੀਪਿੰਡ বাস ਸਟੈਂਡ ਤੋਂ ਆਰੰਭਦ ਹੋ ਗਿਆ ਸੀ ਅੱਜ ਜਿਹੜਿਆ ਮਾਪੇ ਦੇ ਹਵਾਲੇ ਅਸੀਂ ਇਹਨਾਂ ਨੂੰ ਕਰ ਰਹੇ ਹਾਂ ਸੋ ਜਦੋਂ ਇਹਨਾਂ ਤੇ ਉਹ ਮੋਢਲੀ ਪੋਸ਼ੀਸ਼ ਕੀਤੀ ਕਿ ਇਹਨਾਂ ਨੇ ਆਪਣੇ ਆਪ ਹੀ ਜਦੋਂ ਬੱਚਿਆਂ ਨੇ ਪ੍ਰੋਗਰਾਮ ਬਣਾਇਆ ਤੇ ਤੇ ਅਸੀਂ ਦਰਬਾਰ ਸਾਹਿਬ ਜਾਣਾ ਤੇ ਦਰਬਾਰ ਸਾਹਿਬ ਚੱਲ ਗਏ ਦੋ ਰਾਤਾਂ ਉੱਥੇ ਰਹੀਆਂ ਤੇ ਉੱਥੋਂ ਵਾਪਸ ਆ ਕੇ ਤੇ ਆਪਣੇ ਨਾਨਕੇ ਘਰ ਜਾ ਰਹੀਆਂ ਸੀ ਤੇ ਜਿਹੜੀਆਂ ਤਿੰਨੇ ਦੀ ਤਿੰਨੇ ਬੱਚੀਆਂ ਜਿਹੜੀਆਂ ਅਸੀਂ ਰਿਕਵਰ ਕਰ ਲਈਆਂ ਤੇ ਮਾਪਿਆਂ ਦੇ ਹੈਂਡਓਵਰ ਕਰ ਦਿੱਤੀਆਂ ਇੱਥੇ ਮੈਂ ਨਾਲ ਦੀ ਨਾਲ ਜਿੱਥੇ ਅ ਮਾਪਿਆਂ ਨੂੰ ਇਹ ਗੱਲ ਸਮਝਾਉਣ ਦੀ ਕੋਸ਼ਿਸ਼ ਕਰਨਾ ਉੱਥੇ ਮੈਂ ਸਕੂਲ ਐਡਮਿਨਿਸਟ੍ਰੇਸ਼ਨ ਦੇ ਵੀ ਜਿਹੜੀ ਆ ਇਹਦੇ ਵਿੱਚ ਜ਼ਿੰਮੇਵਾਰੀ ਫਿਊਸ ਕਰਨੀ ਪੈਂਦੀ ਹੈ ਇਹਦੇ ਸਬੰਧੀ ਅਸੀਂ ਜਿਹੜਾ ਡੀਓ ਨੂੰ ਲਿਖ ਕੇ ਵੀ ਭੇਜਾਂਗੇ ਕਿ ਜਦੋਂ ਵੀ ਕੋਈ ਬੱਚੇ ਇਸ ਤਰ੍ਹਾਂ ਦੇ ਖਾਸ ਕਰਕੇ ਬੱਚਿਆਂ ਜਦੋਂ ਵੀ ਕਿਤੇ ਐਪਲੀਕੇਸ਼ਨ ਦੇ ਕੇ ਜਾਂਦੀਆਂ ਨੇ ਤੇ ਅੱਜਕੱਲ ਮੋਬਾਈਲ ਸਾਰਿਆਂ ਦੇ ਕੋਲ ਹੈ ਤੇ ਪੇਰੈਂਟਸ ਨੂੰ ਘਟੋ ਘਟਾ ਇਨਫੋਰਮ ਜ਼ਰੂਰ ਕੀਤਾ ਜਾਵੇ ਜਾਂ ਉਹਨਾਂ ਬਾਰੇ ਦੱਸਿਆ ਜੂੜ ਜਾਵੇ ਤੇ ਮਾਪੇ-ਬਾਪ ਨੂੰ ਵੀ ਮੈਂ ਇਹੋ ਬੇਨਤੀ ਕਰਦਾ ਕਿ ਬੱਚਿਆਂ ਨੂੰ ਸਕੂਲ ਪੇਜ ਕੇ ਫਾਰਗ ਨਾ ਹੋਵੋ ਉਹਨਾਂ ਦੇ ਨਾਲ ਇਨਟੈਚ ਰਹੋ ਉਹਨਾਂ ਦੇ ਨਾਲ ਗੱਲਬਾਤ ਕਰਦੇ ਰਹੋ ਤਾਂ ਕਿ ਜੋ ਉਹਨਾਂ ਦੀ ਇਨਪੁਟ ਆਉਟਪੁਟ ਹੈਗੀ ਉਹ ਤੁਹਾਨੂੰ ਪਤਾ ਲੱਗਦੀ ਰਹੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀ ਘਟਨਾ ਕਿਸੇ ਹੋਰ ਪਰਿਵਾਰ ਦੇ ਨਾਲ ਨਾ ਵਾਪਰੇ ਸੋ ਜਿਹੜੇ ਬੱਚੇ ਆ ਸੀ ਅੱਜ ਮਾਪੇ-ਬਾਪ ਦੇ ਹਵਾਲੇ ਕਰ ਦਿੱਤੇ ਥੈਂਕ ਯੂ ਇਹਨਾਂ ਨੂੰ ਕੋਲ